ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ E T T session ਦੋ ਹਜ਼ਾਰ ਤੇਈ ਪੱਚੀ ਵਾਲਿਆਂ ਵਾਸਤੇ, ਠੀਕ ਹੈ। ਜਿਵੇਂ ਕਿ ਤੁਹਾਨੂੰ ਪਤਾ, ਤੁਹਾਡੀਆਂ ਕਲਾਸਾਂ ਸ਼ੁਰੂ ਹੋ ਚੁੱਕੀਆਂ, ਲਗਭਗ ਸਾਰੇ ਡਾਈਟ ਦੇ ਵਿੱਚ ਕਲਾਸਾਂ ਸ਼ੁਰੂ ਹੋ ਚੁੱਕੀਆਂ ਗਵਰਨਮੈਂਟ ਕਾਲਜਸ ਦੇ ਵਿੱਚ, ਬਟ ਪ੍ਰਾਈਵੇਟ ਕਿਤੇ ਕਿਤੇ ਕਲਾਸਾਂ ਸ਼ੁਰੂ ਹੋਈਆਂ। ਕਈਆਂ ਨੇ ਹਜੇ ਕਲਾਸਾਂ ਨਹੀਂ ਸ਼ੁਰੂ ਕਈ ਕੀਤੀਆਂ, ਸ਼ਾਇਦ ਜੁਲਾਈ ਦੇ ਵਿੱਚ ਸ਼ੁਰੂ ਕਰਨ। ਓਕੇ, ਬਟ ਆਲਮੋਸਟ ਕਲਾਸਾਂ ਦਾ ਨੋਟੀਫਿਕੇਸ਼ਨ ਆ ਚੁੱਕਿਆ। ਵੀਹ ਮਈ ਤੋਂ ਕਲਾਸਾਂ ਸ਼ੁਰੂ ਹੋਈਆਂ ਸੀ, ਸਟੂਡੈਂਟ ਕਲਾਸਾਂ ਦੇ ਵਿੱਚ ਜਾ ਵੀ ਰਹੇ, ਉਹਨਾਂ ਦੀ ਸਟੱਡੀ ਚੱਲ ਵੀ ਰਹੀ ਹੈ। ਓਕੇ, ਸੋ ਬਾਕੀ ਥਰਡ ਕਾਉਂਸਲਿੰਗ ਵੀ ਚੱਲ ਰਹੀ ਹੈ। ਛੇ ਸੱਤ ਮਈ ਨੂੰ ਸੀਗੀ, ਸੌਰੀ, ਜੂਨ ਨੂੰ ਥਰਡ ਕਾਉਂਸਲਿੰਗ ਹੋਣੀ ਸੀ, ਤਾਂ ਥਰਡ ਕਾਉਂਸਲਿੰਗ ਦੇ ਵਿੱਚ ਸਟੂਡੈਂਟ ਨੂੰ ਕੀ ਬੁਲਾਇਆ ਗਿਆ। ਜਿਨ੍ਹਾਂ ਦੀ ਐਡਮਿਸ਼ਨ ਨਹੀਂ ਹੋਈ, ਉਹ ਐਡਮਿਸ਼ਨ ਹਲੇ ਲੈ ਰਹੇ ਆ। ਬਾਕੀ ਹਜੇ ਇਹਨਾਂ 'ਤੇ ਕੋਰਟ ਕੇਸ ਵੀ ਲੱਗਾ ਹੋਇਆ ਇੱਕ, ਠੀਕ ਹੈ, ਜਿਹਦਾ ਫੈਸਲਾ ਦੇਖੋ ਕਦੋਂ ਆਉਂਦਾ, ਇਸ ਮੰਥ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ, ਜਿਹਦੇ ਵਿੱਚ ਇਹੀ ਕਿਹਾ ਗਿਆ ਹੈ ਵੀ ਮੈਨੇਜਮੈਂਟ ਦੀਆਂ ਜਿਹੜੀਆਂ ਸੀਟਾਂ ਮੈਨੇਜਮੈਂਟ ਦੀਆਂ ਜਿਹੜੀਆਂ ਸੀਟਾਂ ਉਹਨਾਂ ਦਾ ਕੀ ਹੈ, ਥੋੜ੍ਹਾ ਜਿਹਾ ਘੱਟ ਕਰੋ, ਠੀਕ ਹੈ। ਘੱਟ ਕਰਨ ਦਾ ਮਤਲਬ ਇਹ ਹੈ ਵੀ ਜਿਹੜਾ ਤੁਸੀਂ ਮੈਰਿਟ ਲਿਸਟ ਜਨਰਲ ਵਾਸਤੇ ਪਝੱਤਰ, ਐਸ ਸੀ ਬੀ ਸੀ ਵਾਸਤੇ ਤੁਸੀਂ ਸਤਾਹਠ ਰੱਖੀ ਆ, ਉਹਨੂੰ ਥੱਲੇ ਲੈ ਕੇ ਆਓ। ਜਿਹੜੇ ਬੱਚਿਆਂ ਦੇ ਘੱਟ ਮਾਰਕਸ ਨੇ ਜਾਂ ਜਿਨ੍ਹਾਂ ਨੇ ਟੈਸਟ ਨਹੀਂ ਦਿੱਤਾ, ਉਹ ਵੀ ਐਡਮਿਸ਼ਨ ਲੈ ਸਕਣ, ਕਿਉਂਕਿ ਟੋਟਲ ਪੰਜਾਬ ਦੇ ਵਿੱਚ ਤਿਹੱਤਰ ਸੌ ਸੀਟਾਂ ਹੁੰਦੀਆਂ, ਜਿਹਦੇ ਵਿੱਚੋਂ ਹਾਲੇ ਅੱਧੀਆਂ ਸੀਟਾਂ ਭਰੀਆਂ ਗਈਆਂ, ਅੱਧੀਆਂ ਸੀਟਾਂ ਕੀ ਹੈ, ਖਾਲੀ ਹੈ। ਤਾਂ ਜਿਨ੍ਹਾਂ ਦਾ ਐਡਮਿਸ਼ਨ ਨਹੀਂ ਹੋਇਆ, ਹੌਸਲਾ ਨਾ ਹਾਰੋ, ਪੱਕਾ ਹੀ ਉਹਨਾਂ ਵਾਸਤੇ ਵੀ ਕੀ ਹੈ, ਫੈਸਲਾ ਜ਼ਰੂਰ ਆਏਗਾ ਅਤੇ ਸਾਰੀਆਂ ਸੀਟਾਂ ਜ਼ਰੂਰ ਭਰਨਗੀਆਂ, ਕਿਉਂਕਿ ਆਪਦਾ ਨੁਕਸਾਨ ਥੋੜ੍ਹੀ ਕਰਨਾ ਸਰਕਾਰ ਨੇ ਵੀ ਅੱਧੀਆਂ ਸੀਟਾਂ ਖਾਲੀ ਕਰਕੇ ਲੱਖਾਂ ਕਰੋੜਾਂ ਦਾ ਨੁਕਸਾਨ ਕਰ ਲੈਣ। ਓਕੇ, ਸੋ ਉਹਨਾਂ ਦਾ ਐਡਮਿਸ਼ਨ ਜ਼ਰੂਰ ਹੋਏਗਾ, ਥੋੜ੍ਹਾ ਲੇਟ ਹੋ ਸਕਦਾ, ਬਟ ਐਡਮਿਸ਼ਨ ਜ਼ਰੂਰ ਹੋਏਗਾ। ਬਾਕੀ ਤੁਹਾਨੂੰ ਇਹ ਦੱਸ ਦਈਏ, ਸਾਡੇ ਚੈਨਲ ਦੇ ਉੱਪਰ ਅਸੀਂ ਕੱਲ੍ਹ ਤੋਂ ਔਨਲਾਈਨ ਕਲਾਸਾਂ ਸ਼ੁਰੂ ਕਰਨ ਜਾ ਰਹੇ ਹਾਂ ਮੈਥ ਦੀਆਂ। ਪਹਿਲਾਂ ਹੀ ਵੈਸੇ ਸ਼ੁਰੂ ਕੀਤੀਆਂ ਸੀ, ਬਟ ਦੋ ਤਿੰਨ ਦਿਨ ਲਗਾ ਕੇ ਬੰਦ ਕਰਤੀਆਂ ਸੀ, ਕਿਉਂਕਿ ਹਜੇ ਐਡਮਿਸ਼ਨ ਨਹੀਂ ਹੋਏ ਸੀ, ਕਲਾਸਾਂ ਦਾ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਸੀ। ਸੋ ਕੱਲ੍ਹ ਤੋਂ ਰੈਗੂਲਰ ਕਲਾਸਾਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਮੈਥ ਕਰਵਾਇਆ ਜਾਏਗਾ ਲਾਈਵ ਅਤੇ ਬਾਕੀ ਸੱਤ ਸਬਜੈਕਟਾਂ ਦੀਆਂ ਤੁਹਾਨੂੰ ਰਿਕਾਰਡਡ ਵੀਡੀਓਜ਼ ਮਿਲਣਗੀਆਂ, ਠੀਕ ਹੈ। ਕੀ ਕੀ ਇਹਦੇ ਵਿੱਚ ਅਵੇਲੇਬਲ ਹੋਏਗਾ, ਸਾਰਾ ਕੁਝ ਡਿਟੇਲ ਦੇ ਵਿੱਚ ਦੱਸ ਦਿੰਦੇ ਹਾਂ। ਸੱਤ ਸਬਜੈਕਟ ਪਲੱਸ ਮੈਥ, ਮਤਲਬ ਫਸਟ ਈਅਰ ਦੇ ਅੱਠ ਸਬਜੈਕਟਾਂ ਦੀਆਂ ਵੀਡੀਓਜ਼ ਹੋਣਗੀਆਂ, ਇੰਪੋਰਟੈਂਟ ਕੁਐਸਚਨ ਹੋਣਗੇ, ਨੋਟਸ ਹੋਣਗੇ, ਜੋ ਵੀ ਤੁਹਾਨੂੰ ਲੈਸਨ ਪਲਾਨ ਚਾਹੀਦੇ ਹੋਣਗੇ ਟੀਪੀ ਦੌਰਾਨ, ਉਸ ਬਾਰੇ ਸਾਰੇ ਲੈਸਨ ਪਲਾਨ ਪ੍ਰੋਵਾਈਡ ਕਰਵਾਏ ਜਾਣਗੇ, ਠੀਕ ਹੈ। ਉਸ ਤੋਂ ਬਿਨਾਂ ਫਸਟ ਈਅਰ ਦੇ ਤੁਹਾਨੂੰ ਕੀ ਹੈ, ਬੁੱਕਸ ਵੀ ਪ੍ਰੋਵਾਈਡ ਕਰਵਾ ਦਾਂਗੇ, ਪੀ ਡੀ ਐਫ ਜੋ ਵੀ ਸਾਡੇ ਕੋਲ ਅਵੇਲੇਬਲ ਹੋਇਆ, ਠੀਕ ਹੈ, ਸਟੂਡੈਂਟ ਕੋਲ ਅਵੇਲੇਬਲ ਹੁੰਦੀਆਂ, ਤਾਂ ਬੁੱਕਸ ਦੀ ਪੀ ਡੀ ਐਫ ਵੀ ਤੁਹਾਨੂੰ ਮਿਲ ਸਕਦੀ ਹੈ। ਉਸ ਤੋਂ ਬਿਨਾਂ ਕੀ ਹੈ, ਸੈਕਿੰਡ ਈਅਰ ਦੀ ਗੱਲ ਕਰੀਏ, ਸੈਕਿੰਡ ਈਅਰ ਦੇ ਤੁਹਾਨੂੰ ਸੱਤ ਸਬਜੈਕਟਾਂ ਦੀਆਂ ਵੀਡੀਓਜ਼ ਮਿਲਣਗੀਆਂ, ਰਿਕਾਰਡਡ ਵੀਡੀਓਜ਼ ਹੋਣਗੀਆਂ ਸਾਰੀਆਂ ਹੀ। ਓਕੇ, ਉਸ ਤੋਂ ਬਿਨਾਂ ਤੁਹਾਡੇ ਕੋਲ ਕੀ ਹੈ, ਪੀ ਐਸ ਟੈਟ ਦੇ ਚਾਰ ਸਬਜੈਕਟਾਂ ਦੀਆਂ ਵੀਡੀਓਜ਼ ਹੋਣਗੀਆਂ ਅਤੇ ਨਾਲ ਕੀ ਹੈ, ਈ ਟੀ ਟੀ ਕੈਡਰ ਦਾ ਵੀ ਕੁਛ ਨਾ ਕੁਛ ਤੁਹਾਨੂੰ ਜ਼ਰੂਰ ਮਿਲੇਗਾ, ਜਿਹਦੇ ਵਿੱਚ ਕੀ ਹੈ, ਸਾਰਾ ਕੁਛ ਨੋਟਸ ਵੀ ਹੋਣਗੇ, ਪੀ ਡੀ ਐਫ ਵੀ ਹੋਣਗੀਆਂ, ਸਾਰਾ ਕੁਛ। ਅਤੇ ਸਭ ਤੋਂ ਵੱਡੀ ਗੱਲ, ਸੈਕਿੰਡ ਈਅਰ ਦੇ ਵਿੱਚ ਤੁਸੀਂ ਕੀ ਹੈ, ਚਾਰ ਮੰਥ ਦੀ ਟ੍ਰੇਨਿੰਗ ਲਗਾਉਣੀ ਹੁੰਦੀ ਹੈ, ਔਰ ਟ੍ਰੇਨਿੰਗ ਦੌਰਾਨ ਜਿੰਨੇ ਤੁਹਾਨੂੰ ਲੈਸਨ ਪਲਾਨ ਚਾਹੀਦੇ ਹੋਣਗੇ, ਸਾਰੇ ਅਸੀਂ ਕੀ ਪ੍ਰੋਵਾਈਡ ਕਰਵਾ ਦਾਂਗੇ। ਓਕੇ, ਮਤਲਬ ਤੁਹਾਨੂੰ ਤੀਹ ਪੈਂਤੀ ਹਜ਼ਾਰ ਦਾ ਕੋਰਸ ਸਿਰਫ ਹਜ਼ਾਰ ਰੁਪਏ ਦੇ ਵਿੱਚ ਮਿਲ ਰਿਹਾ। ਓਕੇ, ਤੀਹ ਪੈਂਤੀ ਹਜ਼ਾਰ ਦਾ ਟੋਟਲ ਬਣਦਾ ਕੋਰਸ, ਇਹ ਤੁਹਾਨੂੰ ਸਿਰਫ ਕੀ ਹੈ, ਹਜ਼ਾਰ ਰੁਪਏ ਦੇ ਵਿੱਚ ਮਿਲ ਰਿਹਾ। ਹੁਣ ਸਸਤਾ ਸਮਝ ਕੇ ਨਾ ਸੋਚੋ ਵੀ ਸਸਤਾ ਸ਼ਾਇਦ ਕੁਛ ਨਹੀਂ ਹੋਣਾ।
ਸਾਡਾ ਮੇਨ ਮੋਟਿਵ ਇਹ ਹੁੰਦਾ ਵੀ ਹਰੇਕ ਸਟੂਡੈਂਟ ਕੀ ਆ ਪੜ੍ਹ ਸਕੇ। ਓਕੇ, ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲ ਰਿਹਾ, ਕਿਉਂਕਿ ਸਾਡੇ ਕੋਲ ਜਿਹੜੇ ਫੋਨ ਆਉਂਦੇ ਆ ਸਟੂਡੈਂਟ ਦੇ, ਇਹੀ ਕਹਿੰਦੇ ਆ ਵੀ ਅਸੀਂ ਇੰਨੀ ਫੀਸ ਨਹੀਂ ਪੇ ਕਰ ਸਕਦੇ, ਛੇ ਛੇ ਸੱਤ ਸੱਤ ਹਜ਼ਾਰ, ਅੱਠ ਅੱਠ ਹਜ਼ਾਰ, ਤਾਂ ਇਸ ਲਈ ਸਿਰਫ ਅਸੀਂ ਬਹੁਤ ਘੱਟ ਫੀਸ ਰੱਖੀ ਹੈ, ਸਿਰਫ ਹਜ਼ਾਰ ਰੁਪਏ, ਕਿਉਂਕਿ ਲੈਕਚਰ ਕੀ ਆਲਮੋਸਟ ਰਿਕਾਰਡਡ ਹੈ, ਸਿਰਫ ਮੈਥ ਕੀ ਹੈ ਲਾਈਵ ਚੱਲੇਗਾ। ਓਕੇ, ਸਸਤਾ ਵੇਖ ਕੇ ਨਾ ਸੋਚੋ ਵੀ ਕੁਛ ਨਹੀਂ ਹੋਣਾ। ਤੁਸੀਂ ਇੱਕ ਵਾਰ ਸਾਡੀ ਐਪ ਜ਼ਰੂਰ ਚੈੱਕ ਕਰ ਲਿਓ, Perry Study Online. ਉਹਦੇ ਵਿੱਚ E T T plus P S TET ਵਾਲਾ ਇੱਕ ਕੋਰਸ ਆ, ਉਹਨੂੰ ਪਲੀਜ਼ ਚੈੱਕ ਕਰ ਲਿਓ, ਉਹਦੇ ਵਿੱਚ ਕਿੰਨਾ ਮਟੀਰੀਅਲ ਪਿਆ। ਉਸ ਤੋਂ ਬਾਅਦ ਤੁਸੀਂ ਜੇ ਤੁਹਾਡਾ ਮਨ ਬਣੇ ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਮੇਰਾ ਨੰਬਰ ਹੈ ਪਚਾਨਵੇਂ ਜ਼ੀਰੋ ਚੌਦਾਂ ਬਿਆਲੀ ਪੰਜ ਸੌ ਤਿੰਨ। ਬੈਚ ਲੈਣ ਵਾਸਤੇ ਜਾਂ ਕੁਝ ਸਪੈਸ਼ਲ ਡਿਸਕਾਊਂਟ ਲੈਣ ਵਾਸਤੇ ਤੁਸੀਂ ਕੀ ਹੈ ਕੰਟੈਕਟ ਕਰ ਸਕਦੇ ਹੋ। ਵੈਸੇ ਤਾਂ ਫੀਸ ਹੈਗੀ ਆ ਹਜ਼ਾਰ ਰੁਪਇਆ, ਬਟ ਜੇਕਰ ਕੋਈ ਨੀਡੀ ਸਟੂਡੈਂਟ ਹੈ, ਠੀਕ ਹੈ, ਜ਼ਰੂਰਤਮੰਦ ਸਟੂਡੈਂਟ ਆ, ਤੁਹਾਨੂੰ ਸਪੈਸ਼ਲ ਡਿਸਕਾਊਂਟ ਵੀ ਅਸੀਂ ਪ੍ਰੋਵਾਈਡ ਕਰਵਾ ਸਕਦੇ ਹਾਂ। ਓਕੇ, ਜ਼ਰੂਰੀ ਨਹੀਂ ਹੈ ਹਜ਼ਾਰ ਰੁਪਇਆ ਫੀਸ ਹੀ ਲੈਣੀ ਹੈ। ਜੇਕਰ ਕੋਈ ਜ਼ਰੂਰਤਮੰਦ ਸਟੂਡੈਂਟ ਹੈ ਤਾਂ ਉਹਨੂੰ ਕੀ ਆ ਡਿਸਕਾਊਂਟ ਵੀ ਅਸੀਂ ਦੇ ਸਕਦੇ ਹਾਂ। ਮੈਕਸੀਮਮ ਥਰਟੀ ਪਰਸੈਂਟ ਦਾ ਡਿਸਕਾਊਂਟ ਦਿੱਤਾ ਜਾਏਗਾ। ਓਕੇ, ਸੋ ਇਹ ਜਿਹੜਾ ਆਫਰ ਹੈ ਇਹ ਦੋ ਤਿੰਨ ਦਿਨਾਂ ਵਾਸਤੇ ਆ, ਸੰਡੇ ਤੱਕ ਹੈ। ਉਸ ਤੋਂ ਬਾਅਦ ਕੀ ਹਜ਼ਾਰ ਰੁਪਇਆ ਹੀ ਫੀਸ ਰਹੇਗੀ ਜਾਂ ਇਸ ਤੋਂ ਵੀ ਵਧਾਈ ਜਾ ਸਕਦੀ ਹੈ। Okay, so thank you very much.